ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਮੰਡੀ ਪੰਜੇ ਕੇ ਉਤਾੜ 'ਚ ਪੁਲਿਸ ਨੇ ਕੀਤੀ ਸ਼ਰਾਬ ਬਰਾਮਦ। ਇਲੈਕਸ਼ਨਾਂ ਤੋਂ ਪਹਿਲਾਂ ਸਟਾਕ ਕਰਕੇ ਰੱਖੀ ਗਈ ਸੀ ਸ਼ਰਾਬ। ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਮੰਡੀ ਪੰਜੇ ਕੇ ਉਤਾੜ ਤੋਂ ਭਾਰੀ ਮਾਤਰਾ ਵਿੱਚ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ਰਾਬ ਦਾ ਜ਼ਖੀਰਾ ਜਿਹੜਾ ਬਰਾਮਦ ਹੋਇਆ ਹੈ, ਜਿਸ ਵਿੱਚ ਸ਼ਰਾਬ ਦੀ ਪੇਟੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਵੱਖ-ਵੱਖ ਮਾਰਕਾਂ ਦੀਆਂ ਡੇਢ ਸੌ ਦੇ ਕਰੀਬ ਪੇਟੀਆਂ ਹੋਣ ਦੀ ਗੱਲ ਕਹੀ ਗਈ ਹੈ, ਪਰ ਐਕਸਾਈਜ਼ ਵਿਭਾਗ ਵੱਲੋਂ ਫੜੀ ਗਈ ਨਾਜਾਇਜ਼ ਸ਼ਰਾਬ ਦੀਆਂ ਪੇਟੀਆਂ ਦੀ ਗਿਣਤੀ ਕੀਤੀ ਜਾ ਰਹੀ ਹੈ। ਕੈਮਰੇ ਵਿੱਚ ਕੈਦ ਹੋਈਆਂ ਤਸਵੀਰਾਂ ਦੇ ਮੁਤਾਬਿਕ ਗੱਲ ਕਰੀਏ ਤਾਂ ਫੜੀ ਗਈ ਸ਼ਰਾਬ ਦੀ ਪੇਟੀਆਂ ਦੀ ਗਿਣਤੀ ਇਸ ਤੋਂ ਵੀ ਜ਼ਿਆਦਾ ਹੋ ਸਕਦੀ ਹੈ। ਫਿਲਹਾਲ ਇਹ ਐਕਸਾਈਜ਼ ਵਿਭਾਗ ਵੱਲੋਂ ਕੀਤੀ ਗਈ ਗਿਣਤੀ ਤੋਂ ਬਾਅਦ ਹੀ ਸਪਸ਼ਟ ਹੋ ਪਾਵੇਗਾ। ਇਸ ਸਬੰਧ ਵਿੱਚ ਥਾਣਾ ਮੁਖੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਤੋਂ ਰੋਸ਼ਨ ਲਾਲ, ਨੇੜੇ ਮਾਤਾ ਜੋਜਲ ਮੰਦਰ, ਗੁਰੂ ਹਰਸਹਾਏ ਲੋਕਲ ਗੁਰੂ ਹਰਸਹਾਏ ਦਾ ਇਨਸਾਨ ਸੀ, ਜਿਹਦੇ ਵਿੱਚੋਂ ਦੋ ਪੇਟੀਆਂ ਬਲੈਂਡਰ ਪੈਡ ਤੇ ਇੱਕ ਸਿਗਨੇਚਰ ਦੀ ਬੋਤਲ ਸ਼ਰਾਬ ਪੇਟੀ ਮਿਲੀ। ਉਸ ਤੋਂ ਬਾਅਦ ਉਹਨੂੰ ਪੁੱਛਗਿੱਛ ਤੋਂ ਪਤਾ ਕੀਤਾ ਤਾਂ ਫੋਨ ਚੈੱਕ ਕੀਤਾ ਤਾਂ ਉਹਦੇ ਫੋਨ ਦਾ ਨੰਬਰ ਮਿਲਿਆ। ਉਹ ਫੋਨ ਤੋਂ ਪਤਾ ਲੱਗਾ ਵੀ ਇਹ ਜਨਕ ਰਾਜ ਦਾ ਨੰਬਰ ਆ। ਫਿਰ ਅਸੀਂ ਪੰਜੇ ਕੇ ਤਾੜ ਗਏ, ਉੱਥੇ ਗੋਡਾਊਨ ਚੈੱਕ ਕੀਤਾ, ਈਟੀਓ ਐਕਸਾਈਜ਼ ਦੇ ਬੁਲਾਏ ਆਪਾਂ। ਈਟੀਓ ਸਾਹਿਬ ਦਾ ਨਾਮ ਹੈ ਅ, ਰਜਨੀਸ਼ ਬਤਰਾ ਤੇ ਐਕਸਾਈਜ਼ ਐਕਸਾਈਜ਼ ਇੰਸਪੈਕਟਰ ਗੁਰਪ੍ਰੀਤ ਜੀ, ਉਹ ਵੀ ਮੌਕੇ 'ਤੇ ਪੁੱਜੇ ਤੇ ਉੱਥੋਂ ਡੇਢ ਸੌ ਦੇ ਕਰੀਬ ਪੇਟੀਆਂ ਬਰਾਮਦ ਹੋਈਆਂ। ਵਿੱਚ ਉਹਦੇ ਵਿੱਚ ਕੁਛ ਵੀਹ ਕੁ ਪੇਟੀਆਂ, ਪੰਜਾਹ ਸੱਤਰ ਕੁ ਪੇਟੀਆਂ ਬੀਅਰ ਦੀਆਂ ਹੋਣਗੀਆਂ, ਬਾਕੀ ਦੂਜੀ ਸ਼ਰਾਬ।
ਸਰ, ਅਗਲੀ ਜਿੰਨੇ ਜਿੱਥੋਂ ਬਰਾਮਦ ਹੋਈ ਉਹਨੂੰ ਗ੍ਰਿਫਤਾਰ ਕਰ ਲਿਆ ਜੀ?
ਨਹੀਂ, ਉਹ ਭਗੌੜਾ ਸੀ, ਨਹੀਂ ਜੋ ਕਰਾਂਗੇ ਉਹਨਾਂ ਨੂੰ ਬਾਅਦ 'ਚ।
ਪਹਿਲਾਂ ਵੀ ਕੋਈ ਉਹਨਾਂ ਕੋਲ ਫਰੀਦੀ ਸ਼ਰਾਬ ਜੀ, ਇਸ ਤੋਂ ਪਹਿਲਾਂ ਵੀ?
ਉਹ 'ਤੇ ਪਹਿਲਾਂ ਵੀ ਦੋ ਤਿੰਨ ਪਰਚੇ ਹੋਰ ਰੱਖੇ ਆ, ਪਤਾ ਤੁਹਾਨੂੰ ਸਾਰਿਆਂ ਨੂੰ, ਤੁਸੀਂ ਲੋਕਲ 'ਚ, ਮੈਂ ਤਾਂ ਬਾਹਰੋਂ ਆਇਆ।
ਇਹਨਾਂ ਮਾਮਲਾ ਦਰਜ ਕਰ ਲਿਆ?
ਐਂ ਕਰਨ ਲੱਗੇ ਜੀ।
ਇਹਦੇ ਕੋਲ ਬੀਅਰ ਦਾ ਲਾਇਸੈਂਸ ਹੈਗਾ ਸੀ ਕੋਈ ਹਾਰਡਵੇਅਰ 'ਚ?
ਨਹੀਂ ਨਹੀਂ, ਕੋਈ ਲਾਇਸੈਂਸ ਨਹੀਂ ਹੈਗਾ। ਤੂੰ ਉਹਨੇ ਅਪਲਾਈ ਕੀਤਾ ਪਰ ਮਿਲਿਆ ਨਹੀਂ ਅਜੇ।
ਪਹਿਲਾਂ ਇਸੇ ਤਰੀਕੇ ਹੀ ਮੰਡੀ ਪੰਜੇ ਕੇ ਤੋਂ ਸ਼ਰਾਬ ਦੀਆਂ ਪੇਟੀਆਂ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਸੀ, ਜਿਸ ਦਾ ਅਜੇ ਮਾਮਲਾ ਚੱਲ ਰਿਹਾ ਹੈ। ਹੁਣ ਉਸ ਤੋਂ ਬਾਅਦ ਫਿਰ ਇਸ ਤਰੀਕੇ ਦਾ ਸ਼ਰਾਬ ਮਿਲਣਾ ਇਹ ਸਵਾਲੀਆ ਨਿਸ਼ਾਨ ਹੈ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।